ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂਆਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ। ਆਰਮੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
भारत माता की जय, भारत माता की
ਸਰ, ਅੱਜ ਤੁਸੀਂ ਤਲਵਾੜਾ ਪਹੁੰਚੇ ਹੋ ਤੇ ਤਲਵਾੜਾ ਵਿੱਚ ਜਿਹੜੀ ਕੈਂਡਲ ਮਾਰਚ ਕੀਤੀ ਗਈ ਹੈ, ਕਿਸ ਰਿਲੇਟਡ ਕੀਤੀ ਗਈ ਹੈ ਜੀ?
ਅੱਜ ਤਲਵਾੜਾ ਦੇ ਵਿੱਚ ਜਿਹੜਾ ਅਸੀਂ ਇੱਕ ਕੈਂਡਲ ਮਾਰਚ ਕੀਤਾ ਹੈ, ਉਹ ਜਿਨ੍ਹਾਂ ਨੇ ਪਹਿਲਗਾਮ ਦੇ ਅੰਦਰ ਆਪਣੀ ਜਾਨ ਗਵਾਈ ਹੈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅਤੇ ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾਉਣ ਦੇ ਲਈ, ਕਿਉਂਕਿ ਸਾਡੇ ਭਾਰਤ ਦੇਸ਼ ਨੇ ਬਹੁਤ ਜ਼ਿਆਦਾ ਜਾਨਾਂ ਜਿਹੜੀਆਂ ਨੇ ਉਹ ਬਿਨਾਂ ਕਿਸੇ ਕਾਰਨ ਤੋਂ ਆਤੰਕਵਾਦ ਦੀ ਭੇਟ ਚੜਾ ਦਿੱਤੀਆਂ ਨੇ। ਨੌਜਵਾਨਾਂ ਦੇ ਵਿੱਚ ਬਹੁਤ ਆਕਰੋਸ਼ ਸੀ, ਜਿਸ ਕਰਕੇ ਨੌਜਵਾਨ ਇਕੱਠੇ ਹੋਏ। ਉਹਨਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਹੈ ਅਤੇ ਆਤੰਕਵਾਦੀਆਂ ਨੂੰ ਔਰ ਸਰਕਾਰ ਨੂੰ ਇਹ ਚੇਤਾਵਨੀ ਵੀ ਦਿੱਤੀ ਹੈ ਕਿ ਇਹਨਾਂ ਆਤੰਕਵਾਦੀਆਂ ਦੇ ਉੱਤੇ ਠੋਸ ਤੋਂ ਠੋਸ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਦੇਖਿਆ ਜਾਵੇ ਕਿ ਉਹ ਆਤੰਕਵਾਦੀਆਂ ਨੇ ਕੋਈ ਇਹ ਨਹੀਂ ਪੁੱਛਿਆ ਕਿ ਤੁਸੀਂ ਕੌਣ ਹੋ ਜਾਂ ਕੀ ਹੋ, ਸਿਰਫ ਉਹਨਾਂ ਨੇ ਇਹ ਪੁੱਛਿਆ ਗਿਆ ਕਿ ਕੌਣ ਹਿੰਦੂ ਹੈ, ਕੌਣ ਮੁਸਲਮਾਨ ਹੈ, ਉਸ ਆਧਾਰ ਤੇ ਗੋਲੀਆਂ ਮਾਰੀਆਂ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਭਾਜੀ, ਇਸ ਬਾਰੇ ਮੇਰਾ ਸਿੰਪਲ ਜਿਹਾ ਮੰਨਣਾ ਹੈ ਕਿ ਆਤੰਕਵਾਦ ਇੱਕ ਇਹੋ ਜਿਹੀ ਚੀਜ਼ ਹੈ ਕਿ ਤੁਸੀਂ ਆਂਦੇ ਹੋ, ਆਪਣੀ ਬੰਦੂਕ ਦੇ ਨਾਲ ਗੋਲੀਆਂ ਮਾਰਦੇ, ਤੁਸੀਂ ਦੇਖਦੇ ਨਹੀਂ ਵੀ ਸਾਹਮਣੇ ਕੌਣ ਹੈ, ਉਹਨੂੰ ਮਾਰ ਦਿੱਤਾ ਜਾਂਦਾ, ਉਹਨੂੰ ਆਤੰਕਵਾਦ ਕਿਹਾ ਜਾਂਦਾ। ਪਰ ਜਦੋਂ ਤੁਸੀਂ ਬੰਦੇ ਦੀ ਆਈਡੈਂਟੀਫਿਕੇਸ਼ਨ ਕਰੋਗੇ, ਉਹਦੀਆਂ ਪੈਂਟਾਂ ਖੁਲ੍ਹਾ ਕੇ ਚੈੱਕ ਕਰੋਗੇ ਕਿ ਕੌਣ ਬੰਦਾ ਕਿਸ ਜਾਤ, ਕਿਸ ਧਰਮ ਦਾ ਹੈ, ਜਦੋਂ ਧਰਮ ਚੈੱਕ ਕਰਕੇ ਗੋਲੀ ਮਾਰੀ ਜਾਏਗੀ ਤੇ ਉਹ ਸਿੱਧਾ ਸਿੱਧਾ ਜਿਹਾਦ ਹੈ। ਇਹਨਾਂ ਨੇ ਭਾਰਤ ਦੇ ਖਿਲਾਫ, ਹਿੰਦੁਸਤਾਨ ਦੇ ਖਿਲਾਫ ਇੱਕ ਜਿਹਾਦ ਦੀ ਸ਼ੁਰੂਆਤ ਕੀਤੀ ਹੈ। ਅੱਜ ਭਾਰਤ ਸਰਕਾਰ ਦਾ ਫਰਜ਼ ਬਣਦਾ ਕਿ ਇਹਨਾਂ ਜਿਹਾਦੀਆਂ ਦਾ ਮੂੰਹ ਤੋੜਵਾਂ ਜਵਾਬ ਦੇਵੇ, ਤਾਂ ਕਿ ਭਵਿੱਖ ਦੇ ਵਿੱਚ ਇਹੋ ਜਿਹੀ ਕੋਈ ਵੀ ਹਰਕਤ ਇਹ ਨਾ ਕਰ ਸਕਣ ਜਿਸ ਦੇ ਨਾਲ ਸਾਡੇ ਦੇਸ਼ ਦੇ ਨਿਰਦੋਸ਼ ਨਾਗਰਿਕ ਜਿਹੜੇ ਆ ਉਹ ਮਾਰੇ ਜਾਣ।
ਕੀ ਮੰਗ ਕਰਦੇ ਹੋ ਭਾਰਤ ਸਰਕਾਰ ਤੋਂ, ਲੋਕਲ ਜਿਹੜੇ ਹੈਗੇ ਇੱਥੇ ਵਾਸੀ ਉਹਨਾਂ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਸਾਡੇ ਦੇਸ਼ ਦੇ ਨਾਗਰਿਕਾਂ ਦੀ ਜਿਹੜੀ ਸੁਰੱਖਿਆ ਉਹਨੂੰ ਯਕੀਨੀ ਬਣਾਈ ਜਾਵੇ। ਜਿਵੇਂ ਤਲਵਾੜਾ ਦੇ ਵਿੱਚ, ਦਸੂਹਾ ਦੇ ਵਿੱਚ, ਮੁਕੇਰੀਆਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਬਹੁਤ ਵੱਡੇ ਪੱਧਰ ਦੇ ਅੰਦਰ ਇਲੀਗਲ ਮਾਈਗ੍ਰੈਂਟ ਆ ਰਹੇ ਆ। ਜਦੋਂ ਸਾਡਾ ਕੋਈ ਬੱਚਾ ਬਾਹਰਲੇ ਮੁਲਕਾਂ 'ਚ ਜਾਂਦਾ ਤੇ ਉੱਥੇ ਉਹਨੂੰ ਬਸਣ ਦੇ ਲਈ ਇੱਕ ਪੀਸੀਸੀ ਕਰਨੀ ਅਨਿਵਾਰਯ ਹੁੰਦੀ ਹੈ। ਉਹ ਸਾਡੇ ਲੋਕਲ ਥਾਣੇ ਦੇ ਵਿੱਚ ਪੀਸੀਸੀ ਆਉਂਦੀ ਹੈ। ਮੈਂ ਸਵਾਲ ਪੁੱਛਦਾ ਐਸਐਚਓ ਤਲਵਾੜਾ ਨੂੰ, ਐਸਐਚਓ ਦਸੂਹਾ ਨੂੰ ਤੇ ਐਸਐਚਓ ਹਾਜੀਪੁਰ ਨੂੰ, ਕਿੰਨੇ ਜਿਹੜੇ ਇੱਥੇ ਸ਼ਹਿਰਾਂ ਦੇ ਬਾਹਰ ਲੋਕ ਕਲੋਨੀਆਂ ਬਣਾ ਕੇ ਬਸ ਰਹੇ ਆ, ਕਿੰਨਿਆਂ ਦੀ ਪੀਸੀਸੀ ਹੁੰਦੀ ਹੈ? ਇੱਥੇ ਲੋਕ ਆ ਕੇ ਉਹਨਾਂ ਨੂੰ ਖੁੱਲ੍ਹੀ ਛੋਟ ਦੇ ਦਿੱਤੀ ਜਾਂਦੀ ਹੈ ਕਾਰੋਬਾਰ ਕਰਨ ਦੀ। ਸਾਡੇ ਵਪਾਰੀਆਂ ਦਾ ਵਪਾਰ ਖੋਂਹਦੇ ਆ, ਸਾਡੇ ਲੋਕਾਂ ਦੀ ਜਾਨ ਖੋਂਹਦੇ ਆ ਔਰ ਭਵਿੱਖ ਦੇ ਵਿੱਚ ਇਹੋ ਜਿਹਾ ਖਤਰਾ, ਜਿਹਾਦ ਦਾ ਖਤਰਾ ਜਿਹੜਾ ਉਹ ਤਲਵਾੜੇ ਦੇ ਉੱਤੇ, ਦਸੂਹਾ ਦੇ ਉੱਤੇ ਮੰਡਰਾ ਰਿਹਾ ਹੈ। ਅਸੀਂ ਲੋਕਲ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਨਕੇਲ ਪਾਈ ਜਾਵੇ, ਇਹਨਾਂ ਦੀ ਸਾਰਿਆਂ ਦੀ ਪੀਸੀਸੀ ਕੀਤੀ ਜਾਵੇ ਔਰ ਵੈਰੀਫਾਈ ਕੀਤਾ ਜਾਵੇ ਕਿ ਇਹ ਹਿੰਦੁਸਤਾਨ ਦੇ ਨਾਗਰਿਕ ਨੇ ਜਾਂ ਬੰਗਲਾਦੇਸ਼ੀ ਨੇ ਜਾਂ ਰੋਹਿੰਗੀਆ ਨੇ ਜਾਂ ਕਿਹੜੀ ਸਾਜ਼ਿਸ਼ ਦੇ ਤਹਿਤ ਤਲਵਾੜੇ ਦੇ ਅੰਦਰ ਆ ਰਹੇ ਆ। ਇਹ ਸਾਰਾ ਚੈੱਕ ਕਰਨ ਦਾ ਵਿਸ਼ਾ ਹੈ ਜੀ।
ਹਾਂਜੀ ਸਰ, ਜਿਹੜਾ ਅੱਜ ਕੈਂਡਲ ਮਾਰਚ ਕੀਤਾ ਗਿਆ, ਇਹਦੇ ਬਾਰੇ ਥੋੜਾ ਜਾਣਕਾਰੀ ਦਿਓ।
ਅ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਜੋ ਪਹਿਲਗਾਂਵ ਦੇ ਵਿੱਚ ਅੱਤਵਾਦੀਆਂ ਵੱਲੋਂ ਜਿਹੜਾ ਮਾਸੂਮ ਲੋਕਾਂ ਦੇ ਉੱਤੇ ਅਟੈਕ ਕੀਤਾ ਗਿਆ, ਉਹਦੇ ਰੋਸ਼ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਹੋਏ ਸੀ।
ਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਤਾਂ ਉਹਨਾਂ ਲਈ ਜਿਹੜੇ ਉੱਥੇ ਜਿਨ੍ਹਾਂ ਦੀ ਜਾਨਾਂ ਗਈਆਂ ਨੇ, ਜਿਹੜੇ ਸ਼ਹੀਦ ਹੋਏ ਨੇ ਉੱਥੇ ਲੋਕ, ਅਸੀਂ ਉਹਨਾਂ ਨੂੰ ਸ਼ਹੀਦ ਹੀ ਕਵਾਂਗੇ ਕਿਉਂਕਿ ਸਾਡੇ ਹਿੰਦੁਸਤਾਨ ਦੇ ਉਹ ਨਾਗਰਿਕ ਸੀਗੇ ਤੇ ਉਹਨਾਂ ਨਾਲ ਜੋ ਵੀ ਨਿਹੱਥਿਆਂ ਨਾਲ ਜੋ ਵੀ ਹੋਇਆ ਉਹਨਾਂ ਨਾਲ, ਤੇ ਉਹਦੇ ਅਸੀਂ ਉਹਨਾਂ ਦੀ ਸ਼ਰਧਾਂਜਲੀ ਲਈ ਇੱਥੇ ਇਕੱਠੇ ਹੋਏ ਸੀ। ਤੇ ਇਸ ਦੇ ਨਾਲ ਹੀ ਅਸੀਂ ਅ, ਸਰਕਾਰ ਦੇ ਨਾਲ ਇਹ ਮੰਗ ਕੀਤੀ ਹੈ ਕਿ ਉਹਨਾਂ ਨੂੰ ਜਿਨ੍ਹਾਂ ਨੇ ਵੀ ਇਸ ਅ, ਘਿਨੌਣੀ ਹਰਕਤ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਗੰਦੀ ਤੋਂ ਗੰਦੀ, ਜਿਹੜੀ ਬੁਰੀ ਤੋਂ ਬੁਰੀ, ਜਿਹੜੇ ਦਿਲ ਦਹਿਲਾ ਦੇਵੇ, ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ। ਚੌਂਕ ਦੇ ਵਿੱਚ ਲਿਆ ਕੇ ਉਹਨਾਂ ਨੂੰ ਸ਼ਰੇਆਮ ਲੋਕਾਂ ਦੇ ਵਿੱਚ ਖੜੇ ਕਰਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ ਹੈ। ਉਹਨਾਂ ਦੇ ਲਈ ਇੱਕ ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ ਜਿਹੜਾ ਅੱਗੇ ਲੋਕਾਂ ਲਈ ਦੁਬਾਰਾ ਇਹੋ ਜਿਹੀ ਸੋਚ ਸੋਚਣ ਵਾਲਿਆਂ ਲਈ ਵੀ ਇੱਕ ਸਬਕ ਹੋਵੇ, ਜਿਹੜਾ ਸੋਚ ਕੇ ਵੀ ਜਿਨ੍ਹਾਂ ਦੀ ਰੂਹ ਕੰਬੇ ਕਿ ਇਹੋ ਜਿਹਾ ਕਿਸੇ ਦੇ ਮਾਂ ਦੇ ਪੁੱਤ ਨਾਲ ਜਾਂ ਕਿਸੇ ਦੇ ਪਰਿਵਾਰ ਨਾਲ ਕਰਨ ਬਾਰੇ ਸੋਚਣ ਵੀ ਨਾ। ਤੇ ਇਸ ਦੇ ਨਾਲ ਹੀ ਅਸੀਂ ਆਪਣੀ ਲੋਕਲ ਤਲਵਾੜਾ ਪੁਲਿਸ ਨੂੰ ਇੱਕ ਅ, ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਅਸੀਂ ਇਹ ਲਿਖਿਆ ਹੈ ਕਿ ਜੋ ਲੋਕ ਇੱਥੇ ਤਲਵਾੜੇ ਦੇ ਵਿੱਚ ਅਣਪਛਾਤੇ ਲੋਕ ਆਉਂਦੇ ਨੇ ਜਾਂ ਫੇਰੀ ਵਾਲੇ ਆਉਂਦੇ ਨੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਜਾਵੇ ਤਾਂ ਕਿ ਤਲਵਾੜਾ ਸੇਫ ਰਹੇ। ਪਿਛਲੇ ਸਮੇਂ ਤੋਂ ਤਲਵਾੜੇ ਦੇ ਵਿੱਚ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ, ਸਾਰਾ ਕੁਝ ਹੋ ਰਿਹਾ ਹੈ ਤੇ ਕੋਈ ਪਤਾ ਨਹੀਂ ਕੱਲ ਨੂੰ ਇਹੋ ਜਿਹਾ ਕੋਈ ਅਟੈਕ ਵੀ ਇੱਥੇ ਤਲਵਾੜੇ ਵਿੱਚ ਹੋ ਜਾਵੇ ਜਾਂ ਕਿਤੇ ਵੀ ਸਾਡੇ ਅ, ਹਿੰਦੁਸਤਾਨ ਦੇ ਵਿੱਚ ਜਿੱਥੇ ਅਣਪਛਾਤੇ ਲੋਕ ਆ ਰਹੇ ਨੇ, ਜਿਨ੍ਹਾਂ ਦੀ ਕੋਈ ਆਇਡੈਂਟੀਫਿਕੇਸ਼ਨ ਹੀ ਨਹੀਂ, ਕਿਸੇ ਨੂੰ ਪਤਾ ਨਹੀਂ, ਸੋ ਉਹ ਕਿਸੇ ਵੀ ਗਲਤ ਹਰਕਤ ਨੂੰ ਅੰਜਾਮ ਦੇ ਸਕਦੇ ਨੇ। ਤੇ ਉਹਦੇ ਲਈ ਅਸੀਂ ਪੁਲਿਸ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਕਿ ਉਸ ਦੇ ਉੱਤੇ ਐਕਸ਼ਨ ਕੀਤਾ ਜਾਵੇ ਤੇ ਉਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਕੀਤੀ।
ਜਿੱਦਾਂ ਕਿ ਸਾਰੇ ਬੁਲਾਰਿਆਂ ਨੇ ਬੜੇ ਵਿਸਤਾਰ ਰੂਪ ਚ ਦੱਸਿਆ ਕਿ ਉੱਥੇ ਜਿਹੜੀ ਘਟਨਾ ਹੋਈ, ਬੜੀ ਸ਼ਰਮਨਾਕ ਘਟਨਾ ਹੋਈ ਆ। ਅਸੀਂ ਉਹਦੀ ਜਿਹੜੀ ਸਜ਼ਾ ਆ, ਉਹ ਮੌਤ ਨਹੀਂ ਚਾਹੀਦੀ ਸਾਨੂੰ, ਉਹ ਇਤਿਹਾਸਿਕ ਸਜ਼ਾ ਚਾਹੀਦੀ ਆ ਕਿ ਕੋਈ ਵੀ ਭਾਰਤ ਵੱਲ ਨੂੰ ਦੇਖਣ ਦੀ ਹਿੰਮਤ ਨਾ ਕਰੇ। ਅਸੀਂ ਏਦਾਂ ਦੀ ਸਜ਼ਾ ਦੀ ਮੰਗ ਕਰਦੇ ਆ। ਅਸੀਂ ਸਿੰਪਲ ਕੋਈ ਫਾਂਸੀ ਦੀ ਮੰਗ ਨਹੀਂ ਕਰਦੇ ਕਿ ਜਿਹੜਾ ਵੀ ਭਾ- ਭਾਰਤ ਵੱਲ ਨੂੰ ਦੇਖਣ ਦੀ ਕੋਸ਼ਿਸ਼ ਕਰੇਗਾ, ਉਹਦੇ ਉੱਤੇ ਏਦਾਂ ਦਾ ਏਦਾਂ ਦਾ ਕਾਨੂੰਨ ਬਣਾਇਆ ਜਾਵੇ, ਏਦਾਂ ਦੀ ਸਜ਼ਾ ਦਿੱਤੀ ਜਾਵੇ ਕਿ ਜਿਹੜਾ ਪੂਰੇ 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 ਸਾਰੇ ਦੇਸ਼ਾਂ ਵਿੱਚ ਪਤਾ ਲੱਗੇ ਕਿ ਭਾਰਤ ਨਾਲ ਪੰਗਾ ਲੈਣਾ ਉਹ ਸੌਖੀ ਗੱਲ ਨਹੀਂ ਆ।